ਅਟੈਕ ਹੀ ਹੋਇਆ ਸੀ ਜੀ ਮੈਨੂੰ।
ਸਡਨਲੀ?
ਅਟੈਕ ਹੋ ਗਿਆ ਸੀ। ਡਾਕਟਰ ਨੇ ਜਵਾਬ ਦੇ ਦਿੱਤਾ ਸੀ ਵੀ ਖਤਮ, ਲੈ ਜਾਓ। ਝੂਠ ਮਾਰਨ ਵਾਲੀ ਗੱਲ ਜੀ, ਹੁਣ ਮੈਂ ਕੋਈ ਲੈਣਾ ਦੇਣਾ ਨਹੀਂ ਗਾ ਝੂਠ ਮਾਰ ਕੇ। ਮੈਂ ਚੰਗੇ ਚੰਗੇ ਡਾਕਟਰ ਜਲੰਧਰ, ਅੰਮ੍ਰਿਤਸਰ ਦੇ ਤਿੰਨ ਚਾਰ ਡਾਕਟਰ ਟੌਪ ਜੀ ਜਿਹੜੇ, ਫਿਰ ਮੈਂ ਚੰਡੀਗੜ੍ਹ ਖਟਾਣਾ ਹੈਗੇ ਨੇ ਡਾਕਟਰ ਖਟਾਣਾ, ਉਹਨਾਂ ਕੋਲ ਦਵਾਈ ਖਾਧੀ ਮੈਂ। ਉਹਨਾਂ ਕੋਲ ਕਿਹਾ ਹਾਰਟ ਤੁਹਾਡਾ ਕੰਮ ਘੱਟ ਕਰਤਾ, ਮਤਲਬ ਦਵਾਈ ਖਾਈ ਜਾਓ ਤੁਸੀਂ।
ਤੇ ਕਿੰਨਵਾਂ ਕਿੰਨਵਾਂ ਕਾੜਾ ਅੱਜ ਤੁਹਾਡਾ?
ਇਹ ਜੀ ਮੇਰਾ ਕਾੜਾ ਤੇ ਮੇਰਾ ਤੀਜਾ ਜੀ।
ਤੀਜਾ।
ਤੀਜਾ।
ਕਿੰਨਾ ਚ ਕਿੰਨਾ ਪਰਸੈਂਟ? 45?
ਮਤਲਬ ਮੈਨੂੰ ਤੁਹਾਨੂੰ ਯਕੀਨ ਕਰੋ, 40-45% ਤੇ ਹੈਗਾ ਹੀ ਨਾ।
ਬੋਡੀ ਦੱਸ ਦਿੰਦੀ ਹੈ ਕਿ ਮੈਂ
ਬੋਡੀ ਦੱਸਦੀ ਬੋਡੀ ਆ। ਜਦੋਂ ਮੈਂ ਆਇਆ ਸੀ, ਮੈਨੂੰ ਪਤਾ ਸੀ ਮੈਂ ਤੁਰ ਫਿਰ ਨਹੀਂ ਸਕਦਾ। ਹੁਣ ਮੈਂ ਸਕੂਟਰ ਵੀ ਚਲਾਉਣਾ, ਸਾਰੇ ਭੱਜਾ ਵੀ ਫਿਰਦਾ, ਘਰ ਕੰਮ ਕਾਰ ਕਰਦਾ।
ਮੇਰੇ ਡੈਡੀ ਸੀਗੇ, 75 ਕੁ ਸਾਲ ਏਜ ਆ ਉਹਨਾਂ ਦੀ, ਤੇ ਹਾਰਟ ਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਅੰਮ੍ਰਿਤਸਰ ਲੈ ਜਾਓ, ਉੱਥੇ ਮਤਲਬ ਨਾੜੀਆਂ ਬਲੌਕ ਜਿਹੜੀ ਆ ਡਾਕਟਰ ਖੋਲਦੇ ਆ। ਉੱਥੋਂ ਅਸੀਂ 5-6 ਲੱਖ ਰੁਪਈਆ ਲਾ ਕੇ ਤੇ ਫਿਰ ਅਸੀਂ ਘਰੇ ਹੀ ਲੈ ਆਂਦਾ। ਹੁਣ ਫਿਰ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ।
ਤੁਹਾਨੂੰ ਯਕੀਨ ਹੈ ਕਿ ਪੂਰਨ ਤੌਰ ਤੇ ਜਿਹੜਾ ਕਾੜੇ ਨਾਲ ਠੀਕ ਹੋਏ ਤੁਹਾਡੇ ਬਜ਼ੁਰਗ?
ਹਾਂਜੀ, ਬਿਲਕੁਲ ਉਹ ਠੀਕ ਹੈ। ਤੇ ਹੁਣ ਮੇਰੀ ਭੈਣ ਵੀ ਤਾਂ ਹੀ ਆਈ ਹੈ ਦਵਾਈ ਲੈਣ, ਇਹਨਾਂ ਨੇ ਵੀ ਲੈਣੀ ਆ, ਇਹਨਾਂ ਨੇ ਵੀ ਹੁਣ ਦਵਾਈ ਲਈ ਆ।
ਉਹਨਾਂ ਵੱਲ ਦੇਖ ਕੇ ਭਰੋਸਾ ਬਣ ਗਿਆ।
ਹਾਂਜੀ, ਬਿਲਕੁਲ ਵਿਸ਼ਵਾਸ ਹੋ ਗਿਆ। ਤੇ ਹੁਣ ਅਸੀਂ ਮਤਲਬ ਮੇਰੀ ਸਿਸਟਰ ਆ, ਇਹਨਾਂ ਨੂੰ ਗਠੀਆ ਆ ਤੇ ਇਹ ਵੀ ਇੱਥੋਂ ਹੁਣ ਦਵਾਈ ਲੈਣ ਆਏ।
ਸੁੱਤੀ ਪਈ ਦੀਆਂ ਨਾੜਾਂ ਚੜ੍ਹਦੀਆਂ। ਫਿਰ ਮੈਂ ਚੀਕਾਂ ਮਾਰਦੀ ਹੁੰਦੀ ਸੀ ਤੇ ਇਹਨਾਂ ਨੇ ਫਿਰ ਮੈਨੂੰ ਉੱਠ ਕੇ ਫੜ ਕੇ ਤੇ ਮੈਨੂੰ ਥੋੜ੍ਹਾ ਜਿਹਾ ਤੇਲ ਮਲਣਾ, ਫਿਰ ਮੈਨੂੰ ਤੋਰਨਾ ਇਹਨਾਂ ਨੇ। ਹਾਂਜੀ, ਹੁਣ ਤਾਂ ਮੈਂ ਠੀਕ ਆ। ਵਿਸ਼ਵਾਸ ਸੀਗਾ ਮੈਨੂੰ। ਪਹਿਲੀ ਵਾਰੀ ਮੈਂ ਪੀ ਕੇ ਗਈ ਤਾਂ ਮੈਨੂੰ ਪਹਿਲੀ ਵਾਰੀ ਮੈਂ ਦਵਾਈ ਖਾਧੀ ਤੇ ਮੈਂ ਠੀਕ ਹੋ ਗਈ।
ਬੈਠੀ ਬੈਠੀ ਦੀਆਂ ਨਾੜਾਂ ਚੜ ਜਾਣੀਆਂ ਸੀ ਜੀ। ਰਾਤ ਨੂੰ ਸੁੱਤੀ ਪਈ ਦੀਆਂ ਨਾੜਾਂ 12 ਵਜੇ, 1 ਵਜੇ, ਕਦੀ 11 ਵਜੇ, ਕਦੀ 10 ਵਜੇ। ਜੈਤੂਨ ਦਾ ਤੇਲ ਲਿਆਂਦਾ, ਉਹ ਕਿਸੇ ਨੇ ਦੱਸਿਆ ਇੱਥੋਂ ਮਿਲਦਾ ਨਹੀਂ, ਮਹਿੰਗਾ ਆ ਉਹ। ਉਹ ਮਲਣਾ, ਫਿਰ ਮਲ ਮੁਲ ਕੇ ਇਹਦੇ ਮੰਨ ਲਓ ਫਿਰ ਹੌਲੀ ਹੌਲੀ ਤੋਰਨਾ। ਫਿਰ ਦਵਾਈ ਦਰਦਾਂ ਦੀਆਂ ਬਹੁਤ ਗੋਲੀਆਂ ਖਾਧੀਆਂ।
ਅੱਜ ਕਿੰਨਵਾਂ ਕਾੜਾ ਆਇਆ?
ਪੰਜਵਾਂ ਆਇਆ ਜੀ। ਹਾਂਜੀ।
ਤੇ ਕਿੰਨਾ ਫਰਕ ਹੈ ਹੁਣ ਚੌਂ ਕਾੜਿਆਂ ਦੇ ਵਿੱਚ?
ਤਕਰੀਬਨ ਸਾਨੂੰ 80 ਪੈਸੇ ਫਰਕ ਹੈ।
ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਟ ਦੇ ਮਰੀਜ਼ ਠੀਕ ਹੋ ਜਾਣਗੇ। ਮੈਂ ਇੱਕ ਗੱਲ ਨਿਚੋੜ ਹੈ ਵੀ ਜਿਹੜਾ ਬੰਦਾ ਇਨਸਾਨ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਖਾਂਦਾ, ਬ੍ਰੈਡ, ਬਿਸਕੁਟ, ਕੋਈ ਵੀ ਚੀਜ਼ ਲਾ ਲਓ, ਉਹਦੇ ਵਿੱਚ ਕੈਮੀਕਲ ਪੈਂਦੇ ਆ। ਹੁਣ ਜ਼ਿਆਦਾਤਰ ਲੋਕ ਮੈਦੇ ਤੇ ਡਿਪੈਂਡ ਹੋ ਗਏ ਆ, ਹਰ ਚੀਜ਼ ਮੈਦੇ ਵਾਲੀ ਖਾਂਦੇ ਆ। ਹੁਣ ਮੈਦਾ ਪਚਣਾ ਕਿੰਨਾ ਔਖਾ ਹੈਗਾ। ਉਹੀ ਕਾਰਨ ਹੈ ਕਿ ਬੰਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਆ।
ਸੋ ਅੱਜ ਅਸੀਂ ਖੜੇ ਹਾਂ HS ਬਾਬਾ ਕਲੀਨਿਕ ਦੇ, ਜਿੱਥੇ ਕਾੜਾ ਪੀਣ ਦੇ ਨਾਲ ਜਿਹੜੇ ਮਰੀਜ਼ਾਂ ਦੇ ਹਾਰਟ ਦੀਆਂ ਨਾੜਾਂ ਜਾਂ ਪੈਰਾਂ ਦੀਆਂ ਨਾੜਾਂ ਜਾਂ ਲੱਤਾਂ ਦੀਆਂ ਨਾੜਾਂ ਦੀ ਬਲੋਕੇਜ ਹੋਵੇ, ਉਹ ਖੁੱਲ੍ਹ ਜਾਂਦੀ ਹੈ। ਜਿੱਥੇ ਉਹਨਾਂ ਦੀ ਇਹ ਨਾੜਾਂ ਖੁੱਲ੍ਹਦੀਆਂ ਨੇ, ਉੱਥੇ ਉਹਨਾਂ ਦਾ ਲੱਖਾਂ ਰੁਪਇਆ ਵੀ ਜਿਹੜਾ ਬਚ ਜਾਂਦਾ। ਸੋ ਕਾੜਾ ਪੀਣ ਦੇ ਨਾਲ ਜਿਹੜੇ ਬਹੁਤ ਸਾਰੇ ਪੇਸ਼ੈਂਟ ਹੈ, ਦਿਨਾਂ ਵਿੱਚ ਹੀ ਠੀਕ ਹੋ ਗਏ, ਨੌ ਬਰ ਨੌ ਹੋ ਜਾਂਦੇ ਹਨ। ਸੋ ਸਾਡੇ ਨਾਲ ਸਿੰਘ ਸਾਹਿਬ ਬੈਠੇ ਨੇ, ਆਪਾਂ ਇਹਨਾਂ ਕੋਲੋਂ ਵੀ ਜਾਣਾਂਗੇ ਕਿ ਕੀ ਪ੍ਰੋਬਲਮ ਸੀ। ਸਿੰਘ ਸਾਹਿਬ, ਕੀ ਪ੍ਰੋਬਲਮ ਕੀ ਆਈ ਸੀ ਤੇ ਕਦੋਂ ਆਈ ਸੀ ਇਹ?
ਪ੍ਰੋਬਲਮ ਮੈਨੂੰ ਤੇ ਤਕਰੀਬਨ ਹੋ ਗਏ ਜੀ 12 ਸਾਲ ਹੋ ਗਏ ਆ। ਬਾਈਪਾਸ ਸਰਜਰੀ ਹੋਈ ਮੇਰੀ, 13 ਲਾਸਟ ਤੇ ਹੋਈ ਸੀ। ਮੁੜ ਕੇ ਫਿਰ ਮੈਂ ਦਵਾਈ ਖਾਂਦਾ ਰਿਹਾ। ਹੁਣ ਆਣ ਕੇ ਮੇਰੇ ਹਾਰਟ ਬੀਟ ਜਿਹੜੀ ਉਹ ਘੱਟ ਕੰਮ ਕਰਦਾ, ਪੰਪਿੰਗ ਜਿਹੜੀ ਘੱਟ ਕੰਮ ਕਰਦੀ ਹੈ। ਤਕਰੀਬਨ ਮੈਨੂੰ ਚੌਥੀ ਵਾਰੀ ਮੈਂ ਆਇਆ ਜੀ ਇੱਥੇ।
ਅੱਛਾ।
ਤਿੰਨ ਵਾਰੀ ਇੱਥੇ ਆ ਗਿਆ, ਇੱਕ ਵਾਰੀ ਲੁਧਿਆਣੇ ਗਿਆ ਸਾਂ। ਉਦੋਂ ਫਿਰ ਆਣ ਕੇ ਬਾਅਦ ਚ ਮਤਲਬ ਮੈਂ ਤਿੰਨ ਵਾਰੀ ਦਵਾਈ ਐਤਕੀ ਲੈ ਕੇ ਗਿਆ ਵਾਂ। ਮੈਨੂੰ ਵੇਖੇ ਮੇਰੇ ਹਿਸਾਬ ਨਾਲ 50 ਕੁ ਪੈਸੇ ਨਹੀਂ ਤੇ ਚਲੋ 45 ਪੈਸੇ ਮੈਨੂੰ ਫਰਕ ਹੈ ਜੀ।
ਅੱਛਾ ਸਰ, ਜੋ ਤੁਸੀਂ ਦੱਸਿਆ ਵੀ 13 ਦੇ ਵਿੱਚ ਪ੍ਰੋਬਲਮ ਆਈ ਸੀ, ਕੀ ਪ੍ਰੋਬਲਮ ਆਈ ਸੀ, ਉਦੋਂ ਕੀ ਕੰਮ ਕਰਦੇ ਸੀਗੇ?
ਅਟੈਕ ਹੀ ਹੋਇਆ ਸੀ ਜੀ ਮੈਨੂੰ।
ਸਡਨਲੀ?
ਅਟੈਕ ਹੋ ਗਿਆ ਸੀ।
ਓਕੇ।
ਤੇ ਡਾਕਟਰਾਂ ਨੇ ਜਵਾਬ ਦੇ ਦਿੱਤਾ ਸੀ ਵੀ ਖਤਮ, ਲੈ ਜਾਓ। ਉਹ ਫਿਰ ਜੋ ਦਾਣਾ ਪਾਣੀ ਵਧੀਆ ਵਾਲੀ ਗੱਲ ਹੁੰਦੀ ਹੈ ਜੀ, ਉਹਨਾਂ ਟੀਕਾ ਲਾਇਆ ਮੈਡਮ ਨੇ ਕੋਈ, ਅਸਕੌਟ ਹਸਪਤਾਲ ਦੀ ਗੱਲ ਹੈ ਜੀ। ਉਹ ਫਿਰ ਮੁੜ ਕੇ ਮੇਰਾ ਬੀਪੀ ਤਾਂ ਆਇਆ, ਉਹ ਕਹਿੰਦੇ ਐਮਰਜੈਂਸੀ ਹੁਣੇ ਬਾਈਪਾਸ ਸਰਜਰੀ ਕਰਨੀ ਹੈ। ਚਲੋ ਮਤਲਬ ਕਰਵਾ ਲਈ ਘਰਦਿਆਂ ਨੇ ਕਹਿ ਕੇ। 10 ਸਾਲ ਬਹੁਤ ਹੀ ਲੰਘੇ ਜੀ।
ਅੱਛਾ।
ਕੋਈ ਮਤਲਬ ਮੈਂ ਵਧੀਆ। ਹੁਣ ਮਤਲਬ 2 ਸਾਲ ਹੋ ਗਏ ਆ, ਉਦੋਂ ਦਾ ਹਾਰਟ ਜਿਹੜਾ ਘੱਟ ਕੰਮ ਕਰਦਾ। ਮੁੜ ਕੇ ਫਿਰ ਕਦੀ ਕਿਤੇ ਦਵਾਈ ਲਓ, ਕਦੀ ਚੰਡੀਗੜ੍ਹ ਮੈਂ ਗਿਆ, ਜਲੰਧਰ ਗਿਆ। ਮੁੜ ਕੇ ਫਿਰ ਬਾਬਾ ਜੀ ਦਾ ਦੱਸਿਆ ਜੀ, ਕਾੜਾ ਮਤਲਬ ਪੀਂਦੇ ਆ, ਪਿਆਉਂਦੇ ਆ। ਉਹ ਫਿਰ ਇੱਥੇ ਆ ਗਏ। ਚੌਥੀ ਵਾਰੀ ਮੈਂ ਇੱਕ ਵਾਰੀ ਲੁਧਿਆਣੇ ਗਿਆ, ਤੀਜੀ ਵਾਰੀ ਮੈਂ ਇੱਥੇ ਆ ਗਿਆ ਜੀ। ਮੈਨੂੰ ਵੈਸੇ ਮਤਲਬ ਤਕਰੀਬਨ ਤੁਹਾਨੂੰ ਦੱਸਿਆ 40-45 ਪੈਸੇ ਫਰਕ ਆ।
ਅੱਛਾ, ਜਦੋਂ ਤੁਸੀਂ ਕਹਿੰਦੇ ਸਡਨਲੀ ਅਟੈਕ ਹੋਇਆ, ਉਸ ਤੋਂ ਪਹਿਲਾਂ ਕੋਈ ਸਿੰਪਟਮ ਹੋਏ ਹੋਣਗੇ, ਕੋਈ ਘਬਰਾਹਟ ਹੋਈ ਹੋਏ, ਕੁਝ ਨਹੀਂ ਹੋਇਆ?
ਕੋਈ ਨਹੀਂ, ਕੋਈ ਪਤਾ ਨਹੀਂ ਜੀ ਇਸ ਚੀਜ਼ ਦਾ, ਪਤਾ ਹੀ ਨਹੀਂ ਜੀ, ਮਤਲਬ ਇਹ ਗੱਲ ਦੀ ਪਤਾ ਨਹੀਂ ਸੀ।
ਪਤਾ ਹੀ ਨਹੀਂ ਲੱਗਾ। ਪਤਾ ਨਹੀਂ ਲੱਗਾ।
ਨਾ ਨਾ।
ਤੇ ਜਿੰਨਾ ਚਿਰ 12 ਸਾਲ ਦਾ ਤੁਸੀਂ ਕਹਿੰਦੇ ਫਰਕ ਪਿਆ, 13 ਚ ਕਰਾਈ, 25 ਪ੍ਰੋਬਲਮ ਆਈ ਆ, ਉਦੋਂ ਮੈਡੀਸਨ ਨਾਲ ਚੱਲਦੀ ਸੀ ਕਿ ਬੰਦ ਕਰ ਦਿੱਤੀ ਗਈ ਸੀ?
ਹਾਂਜੀ, ਚੱਲਦੀ ਚੱਲਦੀ, ਮੈਂ ਜਿਹੜੀ ਮੈਡੀਸਨ ਦੇ ਇੱਕ ਮਿੰਟ ਵੀ ਨਹੀਂ ਬੰਦ ਕੀਤੀ ਜੀ।
ਅੱਛਾ, ਕੰਟੀਨਿਊ ਰਹੀ ਹੈ।
ਹਾਂ, ਕੋਈ ਕੰਟੀਨਿਊ ਰਹੀ। ਮਤਲਬ ਅੱਜ ਤੋਂ 2 ਸਾਲ ਪਹਿਲਾਂ ਮੇਰਾ ਜਿਹਾ ਹਾਰਟ ਥੋੜ੍ਹਾ ਥੋੜ੍ਹਾ ਘੱਟ ਕੰਮ ਕਰਨ ਲੱਗ ਪਿਆ। ਉਹ ਡਾਕਟਰ ਸਕਾਟ ਵਾਲੇ ਦੱਸਿਆ, ਫਿਰ ਪੰਕਜ ਗੋਲ ਸਾਡੇ ਅੰਮ੍ਰਿਤਸਰ, ਉੱਥੇ ਵੀ ਗਏ, ਉਹਨਾਂ ਗਏ ਹਾਰਟ ਤੁਹਾਡਾ ਕੰਮ ਘੱਟ ਕਰਦਾ, ਮਤਲਬ ਦਵਾਈ ਖਾਈ ਜਾਓ ਤੁਸੀਂ। ਉਹ ਫਿਰ ਮੈਨੂੰ ਦੱਸਿਆ ਵੀ ਮਤਲਬ ਇੱਥੇ ਕਾੜਾ ਪਿਆਉਂਦੇ ਆ ਇਹਨਾਂ ਬਾਬਾ ਜੀ। ਪਹਿਲਾਂ ਮੇਰਾ ਦਿਲ ਮਤਲਬ ਐਂ ਕਰਦਾ ਸੀ, ਮਤਲਬ ਨਹੀਂ ਖਲੋਂਦਾ।
ਅੱਛਾ।
ਹੁਣ ਮੈਨੂੰ ਹੋ ਗਿਆ ਜੀ ਮਤਲਬ ਚੌਥਾ ਮਹੀਨਾ, ਚੌਥਾ ਦੂਜਾ ਮਹੀਨਾ ਹੋ ਗਿਆ ਮੇਰਾ ਐਂ ਮਤਲਬ ਉਹ।
ਕਿਉਂਕਿ ਹੁੰਦਾ ਵੀ ਇਹ ਬੰਦਾ ਜਿਹੜਾ ਵੱਡੇ ਵੱਡੇ ਡਾਕਟਰਾਂ ਕੋਲ ਇਲਾਜ ਕਰਾਵੇ, ਸਟੰਟ ਪਾਵੇ, ਇੱਕ ਡਰ ਆਉਂਦਾ ਮਨ 'ਚ।
ਮੈਂ ਕਿਹਾ ਜੀ ਹੁਣ ਝੂਠ ਮਾਰਨ ਵਾਲੀ ਗੱਲ ਜੀ, ਹੁਣ ਮੈਂ ਕੋਈ ਲੈਣਾ ਦੇਣਾ ਨਹੀਂ ਗਾ ਝੂਠ ਮਾਰ ਕੇ। ਮੈਂ ਚੰਗੇ ਚੰਗੇ ਡਾਕਟਰ ਜਲੰਧਰ, ਅੰਮ੍ਰਿਤਸਰ ਦੇ ਤਿੰਨ ਚਾਰ ਡਾਕਟਰ ਟੌਪ ਜੀ ਜਿਹੜੇ ਚੰਗੇ ਚੰਗੇ ਹਸਪਤਾਲਾਂ 'ਚ, ਫਿਰ ਮੈਂ ਚੰਡੀਗੜ੍ਹ ਖਟਾਣਾ ਹੈਗੇ ਨੇ ਡਾਕਟਰ ਖਟਾਣਾ, ਉਹਨਾਂ ਕੋਲ ਦਵਾਈ ਖਾਧੀ ਮੈਂ, ਮਤਲਬ ਸਾਲ ਡੇਢ ਸਾਲ ਉੱਥੇ ਮੈਂ ਖਾਧੀ ਦਵਾਈ ਜੀ। ਉਹ ਫੇਰ ਵੀ ਮਤਲਬ ਦਿਲ ਨਾਲ ਘਬਰਾਉਂਦਾ ਸੀ। ਉਹ ਮੁੜ ਕੇ ਜਦੋਂ ਹੁਣ ਮਤਲਬ ਮੈਂ ਇੱਥੇ ਆਉਣ ਲੱਗਾ, ਮੈਂ ਕਾੜਾ ਪਿਆਉਣ ਲੱਗੇ ਬਾਬਾ ਜੀ ਕੋਈ ਨਾ ਪਰਹੇਜ਼ ਪਰਹੂਜ਼ ਦੱਸੇ, ਉਹ ਮੈਂ ਕਰਦਾ, ਤੇ ਮੇਰਾ ਤਕਰੀਬਨ ਇਸ ਲਈ ਉਹ ਕੁਦਰਤ ਮਹਾਰਾਜ ਦੀ ਕਿਰਪਾ ਜੀ ਉਹ ਹੈਗੀ ਹੈ।
ਸੁਨੇਹਾ ਦੇਣਾ ਚਾਹੁੰਦੇ ਹੋ ਹੋਰ ਪੇਸ਼ੈਂਟ ਜਿਹੜੇ
ਵੇਖੋ ਜੀ, ਮਤਲਬ ਸੁਨੇਹਾ ਤੇ ਦੇਖੋ ਆਪਾਂ ਦੇ ਭੈਣ ਭਰਾ ਇਹੋ ਵੀ ਆਪਾਂ ਨੂੰ ਆਰਾਮ ਆ। ਹੁਣ ਤੁਹਾਡਾ ਮਨ ਤੁਹਾਨੂੰ ਦੱਸਿਆ ਪਿਛਲੀ ਬਹਿਸ ਵਿੱਚ ਇੱਥੇ, ਮੈਂ ਕਿਹਾ ਤੁਸੀਂ ਕੋਈ ਤਜਾਰ ਰੱਖ ਕੇ ਖਾਓ, ਦਵਾਈ ਤੇ ਖਾਓ, ਮਤਲਬ ਅਜੇ ਤੁਸੀਂ ਲਈ ਨਹੀਂ, ਪਹਿਲੋਂ ਆਖਣ ਲੱਗੇ ਉਹ ਜੋ ਤੇ ਤਜਾਰ ਰੱਖੋ, ਕੋਈ ਨਹੀਂ, ਮਹਾਰਾਜ ਕਰਦਾ ਕਿਰਪਾ ਕਰਦਾ। ਮੇਰੇ ਤੇ ਹੋਈ ਆ ਜੀ, ਮੈਂ ਝੂਠ ਮਾਰਾਂ ਮੇਰੇ ਮੈਂ ਕਿਹਾ ਬੁਲਕ ਮੈਂ ਤੁਹਾਨੂੰ ਦੱਸਾਂ 40% ਮੈਨੂੰ ਓਕੇ ਆ ਜੀ।
ਤੁਸੀਂ ਕਾੜੇ ਨਾਲ ਬਿਲਕੁਲ ਨਾਲ ਨੇ। ਭੈਣ ਜੀ, ਕੀ ਪ੍ਰੋਬਲਮ ਸੀ, ਕੌਣ ਸੀ ਉਹ ਜਿਨ੍ਹਾਂ ਨੂੰ ਤੁਸੀਂ ਪਹਿਲੀ ਵਾਰ ਗੱਡੀ 'ਚ ਲੈ ਕੇ ਆਏ?
ਹਾਂਜੀ, ਅਸੀਂ ਅੰਮ੍ਰਿਤਸਰ ਤੋਂ ਆਏ ਆ। ਮੇਰੇ ਡੈਡੀ ਸੀਗੇ, 75 ਕੁ ਸਾਲ ਏਜ ਆ ਉਹਨਾਂ ਦੀ, ਤੇ ਹਾਰਟ ਦੀਆਂ ਤਿੰਨੇ ਹੀ ਨਾੜਾਂ ਬਲੌਕ ਸੀਗੀਆਂ ਤੇ ਡਾਕਟਰ ਨੇ ਬਾਈਪਾਸ ਸਰਜਰੀ ਦੱਸੀ ਸੀਗੀ। ਤੇ ਫਿਰ ਅਸੀਂ ਅੰਮ੍ਰਿਤਸਰ ਹਸਪੀਟਲ ਵੀ ਦਿਖਾ ਲਿਆ, 5-6 ਲੱਖ ਰੁਪਈਆ ਲਾਇਆ ਸੀ ਤੇ ਨਹੀਂ ਕੋਈ ਫਰਕ ਪਿਆ। ਤੇ ਉਸ ਤੋਂ ਬਾਅਦ ਚ ਰੋਟੀ ਵੀ ਛੱਡ ਗਏ ਸੀਗੇ ਤੇ ਹੁਣ ਫਿਰ ਸਾਨੂੰ ਇੱਥੇ ਪਤਾ ਲੱਗਾ ਤੇ ਅਸੀਂ ਇੱਥੇ ਪਹਿਲਾਂ ਉਹਨਾਂ ਨੂੰ ਗੱਡੀ 'ਚ ਪਾ ਕੇ ਲਿਆਂਦਾ ਸੀਗਾ ਤੇ ਹੁਣ ਅਸੀਂ ਚੌਥੀ ਵਾਰੀ ਆਏ ਆ ਤੇ ਬਿਲਕੁਲ ਠੀਕ ਆ। ਉਹਨਾਂ ਵਾਸਤੇ ਅਸੀਂ ਦਵਾਈ ਖੜਦੇ ਆ ਆਪ ਤੇ ਠੀਕ ਆ, ਹੁਣ ਰੋਟੀ ਵੀ ਖਾਂਦੇ ਆ ਤੇ ਬਿਲਕੁਲ ਹੁਣ ਠੀਕ ਆ।
ਅੱਛਾ, ਜਦੋਂ ਪਹਿਲੀ ਵਾਰ ਲੈ ਕੇ ਉਦੋਂ ਉਹਨਾਂ ਦੀ ਕੀ ਪੋਜੀਸ਼ਨ ਸੀਗੀ?
ਉਦੋਂ ਤੇ ਉਹਨਾਂ ਨੂੰ ਮਤਲਬ ਬਹਿ ਵੀ ਨਹੀਂ ਸਕਦੇ, ਗੱਡੀ 'ਚ ਲੰਮੇ ਪਾ ਕੇ ਲਿਆਂਦਾ ਸੀ, ਰੋਟੀ ਉਹਨਾਂ ਨੇ ਛੱਡ ਦਿੱਤੀ ਸੀਗੀ ਤੇ ਦੰਦਲ ਪੈ ਜਾਂਦੀ ਸੀ, ਜਦੋਂ ਬਹਿੰਦੇ ਸੀ ਉਦੋਂ ਵੀ ਦੰਦਲ ਪੈ ਜਾਂਦੀ ਸੀਗੀ ਤੇ ਅਸੀਂ ਤੇ ਉਮੀਦ ਲਾਤੀ ਸੀਗੀ। ਤੇ ਫਿਰ ਉਸ ਤੋਂ ਬਾਅਦ ਚ ਅਸੀਂ ਇੱਥੇ ਲੈ ਕੇ ਆਏ ਆ। ਡਾਕਟਰ ਸਾਹਿਬ ਨੇ ਕਿਹਾ ਸੀ ਗੱਡੀ 'ਚ ਪਾ ਕੇ ਇੱਕ ਵਾਰੀ ਲੈ ਆਇਓ, ਦਿਖਾਲ ਜਿਓ, ਤੇ ਇੱਕ ਵਾਰੀ ਅਸੀਂ ਲਿਆਏ ਆ ਤੇ ਮੁੜ ਕੇ ਅਸੀਂ ਆਪ ਕਾੜਾ ਲੈ ਜਾਂਦੇ ਰਹੇ ਆ ਤੇ ਹੁਣ ਬਿਲਕੁਲ ਠੀਕ ਆ ਉਹ।
ਤੇ ਕਿੰਨਵਾਂ ਕਾੜਾ ਲੈਣ ਆਏ ਹੋ ਤੇ ਕੀ ਪੋਜੀਸ਼ਨ ਆ ਹੁਣ, ਕਿੰਨਾ ਤੁਰ ਫਿਰ ਲੈਂਦੇ ਆ?
ਹਾਂਜੀ, ਚੌਥਾ ਕਾੜਾ ਲੈਣ ਆਏ ਆ। ਹੁਣ ਰੋਟੀ ਵੀ ਖਾ ਲੈਂਦੇ ਆ, ਸਾਰੀ ਦਾਲ ਸਬਜ਼ੀ ਵੀ ਉਹਨਾਂ ਰੋਟੀ ਖਾਂਦੇ ਆ ਤੇ ਅੱਗੇ ਤੇ ਰੋਟੀ ਬਿਲਕੁਲ ਹੀ ਨਹੀਂ ਸੀ ਉਹਨਾਂ ਨੂੰ, ਮਤਲਬ ਛੱਡੀ ਹੋਈ ਸੀ ਰੋਟੀ।
ਜਿੱਦਾਂ ਪਹਿਲਾਂ ਤੁਸੀਂ ਉਹਨਾਂ ਦੀ ਦੇਖ ਰੇਖ ਕਰਦੇ ਸੀ, ਸੰਭਾਲਦੇ ਸੀ, ਉਹਨਾਂ ਨੂੰ ਤੋਰਦੇ ਸੀ, ਖਾਣਾ ਖਿਲਾਉਂਦੇ ਸੀ, ਹੁਣ ਆਪ ਕੰਮ ਕਰ ਲੈਂਦੇ, ਆਪ ਤੁਰ ਲੈਂਦੇ, ਆਪ ਖਾਣਾ ਖਾ ਲੈਂਦੇ ਆ?
ਹਾਂਜੀ।
ਵਾਸ਼ਰੂਮ ਜ਼ਿਆਦਾ ਕੁਛ ਆਪ ਚੱਲ ਜਾਂਦੇ ਆ?
ਹਾਂਜੀ, ਆਪ ਹੀ ਹੁਣ ਉਹ ਰੋਟੀ ਖਾ ਲੈਂਦੇ ਆ ਤੇ ਆਪ ਹੀ ਮਤਲਬ ਖੁੰਡੀ ਨਾਲ ਥੋੜਾ ਤੁਰ ਵੀ ਲੈਂਦੇ ਆ। ਹਾਂਜੀ।
ਮਤਲਬ ਅੱਗੇ ਜਿਹੜੀ ਤੁਸੀਂ ਹੈਲਪ ਸੀਗੇ ਨਾਲ ਕਾਫੀ ਰਾਹਤ ਮਿਲੀ ਆ, ਠੀਕ ਹੋਏ ਕਾਫੀ?
ਹਾਂਜੀ, ਬਿਲਕੁਲ, ਹੁਣ ਮਤਲਬ ਥੋੜਾ ਹੀ ਰਹਿ ਗਿਆ ਤੇ ਇਹਨਾਂ ਨੇ ਕਿਹਾ 3-4 ਮਹੀਨੇ ਖਾਣੀ ਪੈਣੀ ਹੈ ਦਵਾਈ ਤੇ ਠੀਕ ਹੈ।
ਉਹ ਡਾਕਟਰ ਕੀ ਕਹਿੰਦੇ ਸੀ ਜਦੋਂ ਪਹਿਲਾਂ ਕਿਤੋਂ ਇਲਾਜ ਕਰਾਇਆ ਸੀ, ਕਹਿੰਦੇ ਸਟੰਟ ਪੈਣੇ ਆ?
ਹਾਂਜੀ, ਸਟੰਟ ਨਹੀਂ, ਉਹਨਾਂ ਨੇ ਕਿਹਾ ਸੀ ਬਾਈਪਾਸ ਸਰਜਰੀ ਕਰਾਉਣੀ ਪੈਣੀ ਆ ਤੇ ਨਹੀਂ ਤੇ ਇਹਨਾਂ ਨੂੰ ਅਟੈਕ ਆ ਜਾਊਗਾ। ਛਾਤੀ 'ਚ ਪਹਿਲਾਂ ਦਰਦ ਹੁੰਦੀ ਸੀ ਬਹੁਤ ਜ਼ਿਆਦਾ ਤੇ ਅਸੀਂ ਜਲੰਧਰੋਂ ਵੀ ਦਿਖਾਇਆ ਕਸ਼ਮੀਰਾ ਸਿੰਘ ਦੇ ਹਸਪੀਟਲ 'ਚੋਂ। ਫਿਰ ਸਾਨੂੰ ਕਿਸੇ ਨੇ ਕਿਹਾ ਵੀ ਅੰਮ੍ਰਿਤਸਰ ਲੈ ਜਾਓ, ਉੱਥੇ ਮਤਲਬ ਨਾੜੀਆਂ ਬਲੌਕ ਜਿਹੜੀ ਆ ਡਾਕਟਰ ਖੋਲਦੇ ਆ। ਉੱਥੋਂ ਅਸੀਂ 5-6 ਲੱਖ ਰੁਪਈਆ ਲਾ ਕੇ ਤੇ ਫਿਰ ਅਸੀਂ ਘਰੇ ਹੀ ਲੈ ਆਂਦਾ।
ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੇ ਇਦਾਂ ਦੇ ਪੇਸ਼ੈਂਟ ਨੇ, ਜਿਹੜੇ ਘਰ ਬੈਠੇ ਨੇ, ਜਿਹੜੇ ਤੁਰ ਫਿਰ ਨਹੀਂ ਸਕਦੇ, ਹੈਲਪਲੈਸ ਨੇ, ਉਹਨਾਂ ਲਈ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਅਸੀਂ ਇਸੋ ਕਹਿੰਦੇ ਆ ਵੀ ਡਾਕਟਰਾਂ ਕੋ ਐਵੇਂ ਨਾ ਜਾਓ, ਠੱਗੇ ਨਾ ਜਾਓ, ਸਟੰਟ ਨਾ ਪਵਾਓ, ਸਰਜਰੀ ਨਾ ਕਰਾਓ। ਪਹਿਲਾਂ ਇੱਥੋਂ ਇੱਕ ਵਾਰੀ ਤੁਸੀਂ ਕਾੜਾ ਪਿਆ ਕੇ ਮਹੀਨਾ ਇੱਕ ਦੇਖ ਲਓ ਤੇ ਫਰਕ ਪਊਗਾ।
ਤੁਹਾਨੂੰ ਯਕੀਨ ਹੈ ਕਿ ਪੂਰਨ ਤੌਰ ਤੇ ਜਿਹੜਾ ਕਾੜੇ ਨਾਲ ਠੀਕ ਹੋਏ ਤੁਹਾਡੇ ਬਜ਼ੁਰਗ?
ਹਾਂਜੀ, ਬਿਲਕੁਲ, ਉਹ ਠੀਕ ਹੈ। ਤੇ ਹੁਣ ਮੇਰੀ ਭੈਣ ਵੀ ਤਾਂ ਹੀ ਆਈ ਹੈ ਦਵਾਈ ਲੈਣ, ਇਹਨਾਂ ਨੇ ਵੀ ਲੈਣੀ ਆ, ਇਹਨਾਂ ਨੇ ਵੀ ਹੁਣ ਦਵਾਈ ਲਈ ਆ।
ਉਹਨਾਂ ਵੱਲ ਦੇਖ ਕੇ ਭਰੋਸਾ ਬਣ ਗਿਆ।
ਹਾਂਜੀ, ਬਿਲਕੁਲ ਵਿਸ਼ਵਾਸ ਹੋ ਗਿਆ। ਤੇ ਹੁਣ ਅਸੀਂ ਮਤਲਬ ਮੇਰੀ ਸਿਸਟਰ ਆ, ਇਹਨਾਂ ਨੂੰ ਗਠੀਆ ਆ ਤੇ ਇਹ ਵੀ ਇੱਥੋਂ ਹੁਣ ਦਵਾਈ ਲੈਣ ਆਏ ਆ।
ਨੇ ਸਾਡੇ ਨਾਲ ਇੱਕ ਪੇਸ਼ੈਂਟ ਹੈ, ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਇਹਨਾਂ ਦੇ 6 ਆਪਰੇਸ਼ਨ ਹੋਏ, ਇਹਨਾਂ ਦੀਆਂ ਵੀ ਲੱਤਾਂ ਦੀ ਨਾੜਾਂ ਦੀ ਬਲੋਕੇਜ ਹੋਈ ਸੀ। 6 ਆਪਰੇਸ਼ਨ ਹੋ ਜਾਣੇ ਬਹੁਤ ਵੱਡੀ ਗੱਲ ਹੈ ਤੇ ਠੀਕ ਹੋਏ ਨੇ ਇੱਥੇ ਕਾੜਾ ਪੀ ਕੇ। ਇਹ ਸਾਰੀ ਸੱਚਾਈ ਆਪਾਂ ਇਹਨਾਂ ਕੋਲੋਂ ਜਾਣਦੇ ਹਾਂ, ਪੁੱਛਦੇ ਹਾਂ ਵੀ ਕੀ ਪ੍ਰੋਬਲਮ ਆਈ ਸੀ, ਕਿੱਦਾਂ ਆਈ ਸੀ। ਭੈਣ ਜੀ, ਕੀ ਪ੍ਰੋਬਲਮ ਆਈ ਸੀ ਤੇ ਕਦੋਂ ਆਈ ਸੀ ਪਹਿਲਾਂ ਤਾਂ?
ਮੈਨੂੰ ਹੋ ਗਏ 3 ਕੁ ਸਾਲ ਇਸ ਗੱਲ ਨੂੰ ਵੀ ਜਿਹੜੀ ਮੇਰੀਆਂ ਨਾੜਾਂ ਚੜ੍ਹਨ ਲੱਗੀਆਂ। 3 ਸਾਲ ਹੋ ਗਏ ਆ। ਤੇ ਫਿਰ ਅਸੀਂ ਹੈ ਨਾ ਇਹਨਾਂ ਨੇ ਦੇਖਿਆ, ਦਵਾਈ ਵੀ ਬਹੁਤ ਖਾਧੀ ਡਾਕਟਰ ਤੋਂ, ਨੂਪ ਤੋਂ ਬਹੁਤ ਖਾਧੀ ਦਵਾਈ ਅਸੀਂ, ਕੋਈ ਫਰਕ ਨਹੀਂ ਸੀ ਪੈਂਦਾ ਸੀਗਾ। ਜਲੰਧਰ ਅਸੀਂ ਸਾਰੇ ਦੇਖਿਆ, ਨਹੀਂ ਕੋਈ ਫਰਕ ਪਿਆ। ਫਿਰ ਅਸੀਂ ਚੱਲ ਗਏ, ਸਾਨੂੰ ਫਿਰ ਇਹਨਾਂ ਨੇ ਨਾ ਫੋਨ ਤੇ ਦੇਖਿਆ, ਵੀਡੀਓ ਦੇਖੀ, ਫਿਰ ਇਹ ਮੈਨੂੰ ਇੱਥੇ ਲੈ ਕੇ ਆਏ ਤੇ ਹੁਣ ਮੈਨੂੰ ਫਰਕ ਆ।
ਅੱਛਾ ਭੈਣ ਜੀ, ਜਦੋਂ ਤੁਹਾਨੂੰ ਪ੍ਰੋਬਲਮ ਆਈ ਸੀ, ਕਿੱਥੇ ਆਈ ਸੀ ਤੇ ਕੀ ਪ੍ਰੋਬਲਮ ਆਈ? ਇੱਕਦਮ ਬਾਡੀ 'ਚ ਕੀ ਇਫੈਕਟ ਹੋਇਆ, ਕਿੱਦਾਂ ਤੁਰਨਾ ਮੁਸ਼ਕਲ ਹੋ ਗਿਆ, ਕੀ ਹੋਇਆ?
ਭਈ ਤੁਰਨਾ ਹੀ ਮੁਸ਼ਕਲ ਹੋ ਗਿਆ ਸੀ ਲੱਤਾਂ ਤੋਂ ਬਹੁਤ।
ਸੁੱਤੀ ਪਈ ਦੀਆਂ ਨਾੜਾਂ ਚੜ੍ਹ
ਸੁੱਤੀ ਪਈ ਦੀਆਂ ਨਾੜਾਂ ਚੜ੍ਹ ਲਈਆਂ।
ਅੱਛਾ, ਮਤਲਬ ਲੱਤ 'ਚ ਬਲੋਕੇਜ, ਲੱਤਾਂ ਦੀਆਂ ਨਾੜਾਂ 'ਚ ਬਲੋਕੇਜ ਸੀਗੀ।
ਫਿਰ ਮੈਂ ਚੀਕਾਂ ਮਾਰਦੀ ਹੁੰਦੀ ਸੀ ਤੇ ਇਹਨਾਂ ਨੇ ਫਿਰ ਮੈਨੂੰ ਉੱਠ ਕੇ ਫੜ ਕੇ ਤੇ ਮੈਨੂੰ ਥੋੜ੍ਹਾ ਜਿਹਾ ਤੇਲ ਮਲਣਾ, ਫਿਰ ਮੈਨੂੰ ਤੋਰਨਾ ਇਹਨਾਂ ਨੇ। ਹਾਂਜੀ, ਫਿਰ ਤੋਰ ਕੇ ਤੇ ਫਿਰ ਮੈਨੂੰ ਲੰਮੀ ਪਾਉਣਾ, ਇਹਨਾਂ ਨੇ ਕਹਿਣਾ ਲੰਮੀ ਪੈ ਜਾ ਹੁਣ। ਹਾਂਜੀ।
ਤੇ ਭੈਣ ਜੀ, ਜਦੋਂ ਇਹ ਲੱਤਾਂ ਦੇ ਵਿੱਚ ਪ੍ਰੋਬਲਮ ਆਈ, ਤੁਰਨਾ ਵੀ ਮੁਸ਼ਕਲ ਹੋ ਗਿਆ, ਫਿਰ ਤੁਸੀਂ ਸਭ ਤੋਂ ਪਹਿਲਾਂ ਕਿਹੜੇ ਡਾਕਟਰ ਕੋਲ ਗਏ ਤੇ ਉਹਨੇ ਕੋਈ ਇਲਾਜ ਦੱਸਿਆ ਵੀ ਇਹਦਾ ਇਲਾਜ ਆ ਆ?
ਨਹੀਂ, ਅਸੀਂ ਨੂਪ ਤੋਂ ਗਏ ਸੀਗੇ ਤੇ ਨੂਪ ਸਾਨੂੰ ਦਵਾਈ ਦਿੰਦਾ ਰਿਹਾ, ਪਰ ਕੋਈ ਫਰਕ ਨਹੀਂ ਪਿਆ।
ਤੇ ਨਾਲ ਹੀ ਆਪਰੇਸ਼ਨ ਵੀ ਕਹਿੰਦੇ ਹੋਏ ਤੁਹਾਡੇ ਹੋਏ ਆ ਕੁਝ, ਕਿੰਨੇ ਆਪਰੇਸ਼ਨ ਹੋਏ ਆ?
ਵੀ 6 ਆਪਰੇਸ਼ਨ ਹੋਏ ਆ, ਤਿੰਨ ਬੱਚਿਆਂ ਦੇ ਤੇ ਇੱਕ ਰੀੜ੍ਹ ਦੀ ਹੱਡੀ ਦਾ ਤੇ ਇੱਕ ਆ ਧੁੰਨੀ ਦਾ ਤੇ ਇੱਕ ਆ ਪਿੱਤੇ ਦਾ। 6 ਆਪਰੇਸ਼ਨ ਹੋਏ ਆ।
6 ਆਪਰੇਸ਼ਨ ਹੋਣ ਤੋਂ ਬਾਅਦ ਵੀ ਤੁਸੀਂ ਫਿੱਟ ਨਹੀਂ ਹੋਏ, ਤੁਸੀਂ ਪ੍ਰੋਬਲਮ ਹੁੰਦੀ ਰਹੀ?
ਨਹੀਂ, ਫਿਰ ਅਜੇ ਫਿਰ ਫਿੱਟ ਨਹੀਂ ਹੋਏ ਸੀਗੇ। ਹੁਣ ਕੁਛ ਫਰਕ ਪਿਆ।
ਅੱਛਾ, ਜਦੋਂ ਇਹਨਾਂ ਬਾਰੇ ਪਤਾ ਲੱਗਾ ਤੇ ਇੱਕ ਮਨ 'ਚ ਵਿਸ਼ਵਾਸ ਸੀਗਾ ਵੀ ਮੈਂ ਚੱਲੀ ਆ, ਮੈਂ ਇੰਨੇ ਆਪਰੇਸ਼ਨ ਕਰ ਲਿਆ, ਉਦੋਂ ਤਾਂ ਠੀਕ ਹੋਈ ਨਹੀਂ, ਮੈਂ ਇੱਥੇ ਠੀਕ ਹੋ ਸਕਦੀ ਹਾਂ?
ਹਾਂਜੀ, ਹੁਣ ਤਾਂ ਮੈਂ ਠੀਕ ਆ। ਵਿਸ਼ਵਾਸ ਸੀਗਾ ਮੈਨੂੰ। ਪਹਿਲੀ ਵਾਰੀ ਮੈਂ ਪੀ ਕੇ ਗਈ ਤਾਂ ਮੈਨੂੰ ਪਹਿਲੀ ਵਾਰੀ ਮੈਂ ਦਵਾਈ ਖਾਧੀ ਤਾਂ ਮੈਂ ਠੀਕ ਹੋ ਗਈ। ਮੈਂ ਕਿਹਾ ਹੁਣ ਮੈਂ ਠੀਕ ਆ।
ਤੇ ਦਵਾਈ ਵੀ ਖਾਧੀ ਨਾਲ?
ਹਾਂਜੀ, ਦਵਾਈ ਵੀ ਖਾਧੀ ਨਾਲ।
ਪਹਿਲਾਂ ਕਿੰਨਾ ਪੈਸਾ ਖਰਾਬ ਕਰ ਲਿਆ?
ਪਹਿਲਾਂ ਬਹੁਤ ਪੈਸਾ ਖਰਾਬ ਕੀਤਾ ਸੀਗਾ, ਪਤਾ ਹੀ ਨਹੀਂ ਜੀ, ਹਿਸਾਬ ਕੋਈ ਨਹੀਂਗਾ, ਬਹੁਤ ਪੈਸਾ ਖਰਾਬ ਕੀਤਾ ਸੀ।
ਤੇ ਹੁਣ ਸੱਚੀ ਗੱਲ ਦੱਸੋ ਵੀ ਵਾਕਈ ਕਾੜੇ ਨਾਲ ਕਿੰਨਾ ਫਿੱਟ, ਕਿੰਨੇ ਪਰਸੈਂਟ ਲੱਗਦਾ ਵੀ ਮੈਂ ਹੁਣ ਫਿੱਟ ਆ, ਅੱਗੇ ਨਾਲੋਂ ਮੈਨੂੰ ਬਹੁਤ ਠੀਕ ਆ?
ਹੁਣ ਜਾਣੀ ਕਿ ਮਤਲਬ ਹੈ ਨਾ ਵੀ ਹੁਣ ਨਹੀਂ ਮੈਨੂੰ ਮਤਲਬ ਨਾੜਾਂ ਚੜ੍ਹਦੀਆਂ, ਹੁਣ ਠੀਕ ਆ। ਹੁਣ ਮੈਂ ਤੁਰ ਵੀ ਫਿਰ ਵੀ ਲੈਂਦੀ ਆ ਤੇ ਕੰਮ ਵੀ ਕਰ ਲੈਂਦੀ ਆ, ਘਰ ਦਾ ਰੋਟੀ ਪਾਣੀ ਬਣਾ ਲੈਂਦੀ ਆ ਹੁਣ ਮੈਂ।
ਅੱਛਾ ਭਾਈ, ਕੀ ਪ੍ਰੋਬਲਮ ਤੁਸੀਂ ਦੱਸਿਓ?
ਬੈਠੀ ਬੈਠੀ ਦੀਆਂ ਨਾੜਾਂ ਚੜ੍ਹ ਜਾਣੀਆਂ ਸੀ ਜੀ, ਰਾਤ ਨੂੰ ਸੁੱਤੀ ਪਈ ਦੀਆਂ ਨਾੜਾਂ 12 ਵਜੇ, 1 ਵਜੇ, ਕਦੀ 11 ਵਜੇ, ਕਦੀ 10 ਵਜੇ। ਫਿਰ ਉੱਠਣਾ, ਠਾਲਣਾ ਇਹਨੂੰ, ਠਾਲ ਕੇ ਤੋਰਨਾ, ਫਿਰ ਤੇਲ ਮਲਣਾ। ਮੈਂ ਇਹਦੇ ਜੈਤੂਨ ਦਾ ਤੇਲ ਲਿਆਂਦਾ, ਉਹ ਕਿਸੇ ਨੇ ਦੱਸਿਆ ਇੱਥੋਂ ਮਿਲਦਾ ਨਹੀਂ, ਮਹਿੰਗਾ ਆ ਉਹ। ਉਹ ਮਲਣਾ, ਫਿਰ ਮਲ ਮੁਲ ਕੇ ਇਹਦੇ ਮੰਨ ਲਓ ਫਿਰ ਹੌਲੀ ਹੌਲੀ ਤੋਰਨਾ। ਫਿਰ ਦਵਾਈ ਦਰਦਾਂ ਦੀਆਂ ਬਹੁਤ ਗੋਲੀਆਂ ਖਾਧੀਆਂ, ਮੂਵ ਮਲੀ ਜਾਣੀ, ਕਦੀ ਕੁਛ ਮਲਣਾ, ਪਰ ਨਹੀਂ। ਫਿਰ ਇੱਥੇ ਵੀਡੀਓ ਦੇਖੀ ਸੀ, ਇਹਨਾਂ ਤੋਂ ਪਤਾ ਲੱਗਾ ਤੇ ਫਿਰ ਇੱਥੇ ਆਏ ਹਾਂ ਤੇ ਪਹਿਲੇ ਕਾੜੇ ਨਾਲ ਹੀ ਸਾਨੂੰ ਫਰਕ ਪੈ ਗਿਆ ਸੀਗਾ।
ਮਤਲਬ ਇੰਨਾ 6 ਆਪਰੇਸ਼ਨ ਕਰਾਉਣ ਤੋਂ ਬਾਅਦ ਜਦੋਂ ਇੱਥੇ ਪਤਾ ਲੱਗਾ ਤੇ ਪਹਿਲਾ ਕਾੜਾ ਪੀਣ ਦੇ ਨਾਲ ਹੀ ਠੀਕ ਹੋਏ। ਕਿੰਨੇ ਪਰਸੈਂਟ ਪਹਿਲੇ ਕਾੜੇ ਨਾਲ ਫਰਕ ਪਿਆ ਉਹਨਾਂ?
ਪਹਿਲੇ ਨਾਲ ਹੀ ਸਾਨੂੰ ਤਾਂ ਜੀ 25-30% ਫਰਕ ਪੈ ਗਿਆ ਸੀਗਾ ਜੀ।
ਤੇ ਅੱਜ ਕਿੰਨਵਾਂ ਕਾੜਾ ਆਇਆ?
ਪੰਜਵਾਂ ਆਇਆ ਜੀ। ਹਾਂਜੀ।
ਤੇ ਕਿੰਨਾ ਫਰਕ ਹੈ ਹੁਣ ਚੌਂ ਕਾੜਿਆਂ ਦੇ ਵਿੱਚ?
ਤਕਰੀਬਨ ਸਾਨੂੰ 80 ਪੈਸੇ ਫਰਕ ਹੈ ਜੀ।
ਤੇ ਮਤਲਬ ਇੱਕ ਕਿਸਮ ਦਾ ਪੂਰਾ ਫਿੱਟ ਹੈ ਜਾਂ 20% ਦਾ ਚਲੋ।
ਹਾਂਜੀ, ਅਸੀਂ ਹੁਣ ਵੈਸੇ ਵੈਸੇ ਪੀ ਲੈਂਦੇ ਹਾਂ ਵੀ ਚਲੋ ਪੂਰੀ ਤਰ੍ਹਾਂ ਹੋ ਜਾਊਗੀ ਠੀਕ।
ਕੀ ਸੁਨੇਹਾ ਦੇਣਾ ਚਾਹੁੰਦੇ ਜੇ ਲੋਕ ਇਦਾਂ ਹੋ ਜਾਂਦੇ, ਪ੍ਰੋਬਲਮ ਆਉਂਦੀਆਂ ਲੱਤਾਂ ਦੀਆਂ?
ਨਾੜਾਂ ਬਲੌਕ ਆ, ਮੇਰੇ ਹਿਸਾਬ ਨਾਲ ਉਹਨਾਂ ਨੂੰ ਤਾਂ ਇੱਥੇ ਆਉਣਾ ਚਾਹੀਦਾ, ਜ਼ਰੂਰ ਪੀ ਲੈਣਾ ਚਾਹੀਦਾ ਕਾੜਾ, ਵਧੀਆ ਚੀਜ਼ ਹੈ।
ਦੁਬਾਰਾ ਬੋਲਿਓ।
ਮਤਲਬ ਜਿਨ੍ਹਾਂ ਦੀਆਂ ਨਾੜਾਂ ਬਲੌਕ ਆ ਨਾ, ਉਹਨਾਂ ਨੂੰ ਇੱਥੇ ਆ ਲੈਣਾ ਚਾਹੀਦਾ, ਉਹਨਾਂ ਨੂੰ ਖਰਾ ਆ, ਵਧੀਆ ਆ।
ਮਤਲਬ ਇੱਕ ਤੁਹਾਡੇ ਮਨ 'ਚ ਯਕੀਨ ਹੈ, ਵਿਸ਼ਵਾਸ ਹੈ ਕਿ ਤੁਸੀਂ ਕਾੜੇ ਨਾਲ ਠੀਕ ਹੋਏ ਹੋ?
ਹਾਂਜੀ, ਬਿਲਕੁਲ ਬਿਲਕੁਲ, ਪੰਜਵੀਂ, ਹਾਂਜੀ, ਕਾੜੇ ਨਾਲ ਹੀ ਹੋਇਆ ਜੀ।
ਸੋ HS Bawa ji ਦਾ ਕਾੜਾ ਪੀਣ ਨਾਲ ਕਹਿੰਦੇ ਪੇਸ਼ੈਂਟ ਜਿਹੜੇ ਜਿਨ੍ਹਾਂ ਨੂੰ ਹਾਰਟ ਦੀ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਫਿਰ ਨਾੜਾਂ ਬਲੌਕ ਹੋ ਜਾਂਦੀਆਂ ਜਾਂ ਲੱਤਾਂ ਦੀਆਂ ਜਾਂ ਕਿਸੇ ਤਰ੍ਹਾਂ ਦੀ ਬਾਡੀ ਦੇ ਵਿੱਚ ਇਫੈਕਟ ਹੁੰਦੀ ਹੈ, ਤਾਂ ਉਹ ਕਾੜਾ, ਦੇਸੀ ਕਾੜਾ ਪੀਣ ਦੇ ਨਾਲ ਪੇਸ਼ੈਂਟ ਠੀਕ ਹੁੰਦਾ ਹੈ। ਇਹ ਸੱਚਾਈ ਜਾਣਨ ਲਈ ਸਾਡੇ ਨਾਲ ਇੱਕ ਪੇਸ਼ੈਂਟ ਨੇ, ਆਪਾਂ ਇਹਨਾਂ ਕੋਲੋਂ ਜਾਣਦੇ ਹਾਂ ਕਿ ਇਹ ਸੱਚੀ ਗੱਲ ਹੈ ਕਿ ਕਾੜੇ ਪੀਣ ਦੇ ਨਾਲ ਜਿਹੜਾ ਪੇਸ਼ੈਂਟ ਠੀਕ ਹੋ ਜਾਂਦਾ ਹੈ। ਭੈਣ ਜੀ, ਕੀ ਨਾਂ ਹੈ ਤੇ ਕੀ ਪ੍ਰੋਬਲਮ ਸੀ ਤੁਹਾਨੂੰ ਪਹਿਲਾਂ?
ਦਲਜੀਤ ਕੌਰ ਨਾਂ ਦਾ ਮੇਰਾ।
ਉੱਚੀ ਬੋਲੋ।
ਦਲਜੀਤ ਕੌਰ।
ਕੀ ਪ੍ਰੋਬਲਮ ਕੀ ਸੀ ਮਤਲਬ?
ਨਾੜਾਂ ਹੀ ਬਲੌਕ ਸੀ ਹਾਰਟ ਦੀਆਂ।
ਅੱਛਾ, ਕਿੰਨੀ ਦੇਰ ਤੋਂ ਸੀ ਆ?
ਦੇਰ ਦਾ ਤੇ ਨਾ ਪਤਾ ਨਹੀਂ, ਇਹ ਤੇ ਹੁਣ ਹੀ ਪਤਾ ਲੱਗਾ, 8-7 ਮਹੀਨੇ ਹੋ ਗਏ। ਫਿਰ ਦਵਾਈ ਖਾਂਦਿਆਂ ਨੂੰ 6 ਮਹੀਨੇ ਹੋ ਗਏ ਸਾਨੂੰ ਇੱਥੋਂ।
ਅੱਛਾ, ਜਦੋਂ ਪਤਾ ਲੱਗਾ ਤੇ ਪਹਿਲੀ ਵਾਰ ਕਿੱਥੇ ਗਏ, ਡਾਕਟਰ ਕੋ ਗਏ ਤੇ ਉਹਨੇ ਕੀ ਦੱਸਿਆ ਵੀ ਇਹ ਬੀਬੀ ਇਹਦਾ ਇਲਾਜ ਆ ਆ?
ਇਲਾਜ ਉਹਨਾਂ ਨੇ ਕਿਹਾ ਵੀ ਨਹੀਂ, ਤੁਸੀਂ ਦਵਾਈ ਖਾਓ, ਤੇ ਫਿਰ ਅਸੀਂ ਇੱਥੇ ਆਉਣ ਲੱਗ ਪਏ।
ਨਹੀਂ, ਇੱਥੇ ਨਾਲ ਉਹ ਪਹਿਲਾਂ ਕਿੱਥੇ ਗਏ ਤੁਸੀਂ?
ਪਹਿਲਾਂ ਅਸੀਂ ਆਰਮੀ ਹਸਪਤਾਲ ਗਏ ਹਾਂ।
ਆਰਮੀ ਵਾਲਿਆਂ ਨੇ ਕੀ ਕਿਹਾ ਸੀਗਾ ਵੀ ਕੀ ਇਲਾਜ ਹੈ ਇਹਦਾ?
ਉਹਨਾਂ ਕਿਹਾ ਵੀ ਨਹੀਂ, ਪਰੇਸ਼ਾਨ ਨਹੀਂ ਹੋਣਾ, ਵੀ ਦਵਾਈ ਖਾਓ ਤੁਸੀਂ।
ਅੱਛਾ, ਉਹਨਾਂ ਨੇ ਕਿਹਾ ਆਪਰੇਸ਼ਨ ਹੋਣਾ ਹੈ ਤੇ ਦਵਾਈ ਖਾਓ। ਤੁਸੀਂ ਮੰਨੇ, ਫਿਰ ਖਾਧੀ ਦਵਾਈ?
ਹਾਂ, ਦਵਾਈ ਖਾਂਦੇ ਅਸੀਂ।
ਫਰਕ ਪਿਆ?
ਫਰਕ ਆ।
ਨਹੀਂ, ਉੱਥੋਂ ਪਿਆ ਫਰਕ ਕੁਛ?
ਨਹੀਂ, ਇੱਥੋਂ ਪਿਆ, ਉੱਥੋਂ ਵੀ ਦਵਾਈ ਉੱਦਾਂ ਖਾਂਦੇ ਅਸੀਂ ਨਾਲ। ਹਾਂਜੀ।
ਤੇ ਇਹਨਾਂ ਬਾਰੇ ਕਿੱਦਾਂ ਪਤਾ ਲੱਗਾ ਵੀ HS Baba ji ਕੋਈ ਇਦਾਂ ਦਾ ਕਾੜਾ ਦਾ ਪਿਲਾਉਂਦੇ ਆ?
ਵੀਡੀਓ ਵੇਖੀ ਅਸੀਂ ਤੇ ਤਦ ਕਰਕੇ ਹੀ ਆਏ ਸੀ। ਹਾਂ, ਵੀਡੀਓ ਵੇਖ।
ਜਦੋਂ ਤੁਹਾਨੂੰ ਆਰਮੀ ਵਾਲਿਆਂ ਨੇ ਕਿਹਾ ਵੀ ਆਪਰੇਸ਼ਨ ਕਰਾਓ, ਤੁਸੀਂ ਆਪਰੇਸ਼ਨ ਨੂੰ ਮੰਨੇ ਸੀ? ਕੋਈ ਮੰਨ ਸਕਾ?
ਨਹੀਂ, ਅਸੀਂ ਨਹੀਂ ਮੰਨੇ।
ਮੰਨੇ ਨਹੀਂ?
ਨਹੀਂ।
ਕਿੰਨਾ ਖਰਚਾ ਦੱਸਦੇ ਸੀ ਵੈਸੇ ਉਹ?
ਖਰਚਾ ਨਹੀਂ ਅਸੀਂ ਪੁੱਛਿਆ ਹੀ ਨਹੀਂ ਜਦੋਂ ਮੰਨਦੇ ਅਸੀਂ। ਦਵਾਈ ਠੀਕ ਅਸੀਂ ਖਾਂਦੇ ਉੱਥੋਂ ਆਰਮੀ।
ਦਵਾਈ ਲਈ, ਆਪਰੇਸ਼ਨ ਨਹੀਂ ਕਰਵਾਇਆ?
ਹਾਂ, ਆਪਰੇਸ਼ਨ ਨਹੀਂ ਕਰਾਇਆ।
ਤੇ ਜਦੋਂ ਇੱਥੇ ਬਾਰੇ ਆ ਕੇ ਪਤਾ ਲੱਗਾ ਤੇ ਕਿੱਦਾਂ ਲੱਗਾ ਤੇ ਕਿੰਨੀ ਵਾਰ ਅੱਜ ਕਾੜਾ ਪੀਤਾ ਤੁਸੀਂ? ਪੀਣਾ?
ਅਸੀਂ ਇੱਥੇ ਵੀ ਕਾੜਾ ਪੁੱਛਿਆ ਇਹਨਾਂ ਨੂੰ ਵੀ ਇਹਨਾਂ ਕਾੜਾ ਪੀਓ, ਤੇ ਅਸੀਂ ਕਾੜਾ ਪੀਂਦੇ ਰਹੇ। ਹੁਣ ਫਰਕ ਹੈ ਉਹਦਾ।
ਕਿੰਨਵਾਂ ਕਾੜਾ ਪੀਣਾ ਹੈ?
ਅੱਠਵਾਂ ਕਾੜਾ ਤਾਂ ਵਾਹਵਾ ਹੋ ਗਿਆ ਨਾ, ਅੱਜ 6-7 ਮਹੀਨੇ ਹੋ ਚੱਲੇ।
6-7 ਮਹੀਨੇ ਹੋ ਗਏ?
ਹਾਂ।
ਅੱਛਾ, 6-7 ਮਹੀਨੇ 'ਚ ਕਿੰਨਾ ਫਰਕ ਪਿਆ?
35% ਜਾਂ 25% ਤੋਂ।
ਅੱਛਾ, ਪ੍ਰੋਬਲਮ ਕੀ ਆਂਦੀ ਸੀ ਉਸ ਵੇਲੇ ਜਦੋਂ ਪ੍ਰੋਬਲਮ ਆ ਤੁਹਾਨੂੰ ਨਾੜਾਂ ਦੀ, ਜਿਹੜੀ ਹਾਰਟ ਦੀ ਪ੍ਰੋਬਲਮ ਸੀ, ਕੀ ਸੀਗੀ?
ਉਹ ਆ ਚੀਜ਼ਾਂ ਪੀੜ ਨਾਲ ਭਰ ਜਾਂਦੀਆਂ ਸੀ ਨਾ ਮੇਰੀਆਂ। ਇਹਨਾਂ ਦਾ ਹੁਣ ਕੁਝ ਫਰਕ ਆ। ਨਹੀਂ ਨਹੀਂ, ਸਾਹ ਨਹੀਂ ਚੜਦਾ, ਵੈਸੇ ਨਾੜਾਂ ਹੀ ਪੀੜ ਨਾਲ ਭਰਦੀਆਂ ਸੀ। ਹਾਂ, ਸਿਰ।
ਤੇ ਹੁਣ?
ਹੁਣ ਫਰਕ ਅੱਗੇ ਨੂੰ।
ਹੁਣ ਤੇ ਨਹੀਂ ਨਾੜਾਂ ਪੀੜ ਕਰਦੀਆਂ?
ਕਿਤੇ ਕਿਤੇ ਕਰਦੀਆਂ, ਕਿਤੇ ਨਹੀਂ। ਹਾਂ।
ਤੇ ਮੰਨਦੇ ਹੋ ਵੀ ਮਤਲਬ ਕਾੜੇ ਪੀਣ ਦੇ ਨਾਲ ਹੀ ਠੀਕ ਹੋਏ ਹੋ, ਇਹ ਗੱਲ ਯਕੀਨਨ ਆ ਤਾਂ?
ਹੁਣ ਇਹ ਤੇ ਵਾਹਿਗੁਰੂ ਜਾਣਦਾ, ਅਸੀਂ ਤੇ ਕਾੜੇ ਨਹੀਂ ਆਨੇ, ਵੀ ਕਾੜੇ ਨਹੀਂ ਹੋਇਆ।
ਮਤਲਬ ਇੱਕ ਵਿਸ਼ਵਾਸ ਤਾਂ ਬਣਿਆ ਵੀ ਕਾੜੇ ਦੇ ਨਾਲ ਠੀਕ ਹੋਏ।
ਦਵਾਈ ਖਾਈ ਦੀ ਆ ਤੇ ਖੜੀ ਦੀ ਇੱਥੋਂ।
ਦੇਣਾ ਚਾਹੁੰਦੇ ਹੋਰ ਮਰੀਜ਼ਾਂ ਜਿਹੜੇ ਇਦਾਂ?
ਅਸੀਂ ਤਾਂ ਨੇ ਆਉਣ ਤੇ ਆਪਣੀ ਦਵਾਈ ਇੱਥੋਂ ਲੈਣ, ਸਗੋਂ ਸਭ ਤੋਂ ਵਧੀਆ ਕਾੜਾ ਪੀਣ। ਜਿਹਦਾ ਕਾੜੇ ਨਾਲ ਠੀਕ ਹੋ ਜਾਣਾ, ਆਪਰੇਸ਼ਨ ਕਰਾਉਣ ਦੀ ਕੀ ਲੋੜ ਹੈ? ਇਹਦਾ ਕਰਕੇ ਜ਼ਰੂਰ ਕਿਸੇ ਨੇ ਆਪਰੇਸ਼ਨ ਕਰਾਉਣਾ।
ਜੀ ਜੀ।
ਹਾਂ।
ਸੋ ਸਾਡੇ ਨਾਲ ਇਸ ਵੇਲੇ HS Bawa ji ਨੇ, ਜਿਨ੍ਹਾਂ ਨੂੰ ਲੋਕਾਂ ਨੇ ਬੜੇ ਪਿਆਰ ਦਾ ਇੱਕ ਨਾਂ ਦਿੱਤਾ, ਕਾੜੇ ਵਾਲੇ ਬਾਬਾ। ਬਾਬਾ ਜੀ, ਜਦੋਂ ਤੁਸੀਂ ਇਹ ਜੜੀ ਬੂਟੀਆਂ ਨੂੰ ਤਿਆਰ ਕਰਕੇ ਕਾੜਾ ਤਿਆਰ ਕੀਤਾ, ਜਦੋਂ ਅਸੀਂ ਵੇਖਦੇ ਹਾਂ ਜ਼ਿਆਦਾਤਰ ਹਾਰਟ ਦੇ ਪੇਸ਼ੈਂਟ ਜਾਂ ਜਿਨ੍ਹਾਂ ਦੀਆਂ ਨਾੜਾਂ ਬਲੌਕੇਜ ਜਾਂ ਸ਼ੂਗਰ ਹੈ, ਕੀ ਸੋਚ ਸੀ ਉਸ ਵੇਲੇ ਜਦੋਂ ਇਹ ਪਲਾਨ ਕੀਤਾ ਕਿ ਮੈਂ ਆਹ ਚੀਜ਼ ਤਿਆਰ ਕਰਾਂ ਤੇ ਮੈਂ ਖਾਸ ਤੌਰ ਤੇ ਇਹ ਮੇਰੀ ਕਾੜਾ ਆ, ਇਹ ਖਾਸ ਤੌਰ ਤੇ ਇਹ ਬਿਮਾਰੀ ਲਈ ਫਿੱਟ ਹੈ?
ਇਹ ਪਹਿਲਾਂ ਤਾਂ ਮੈਂ ਪੰਜਾਬ ਨੇਸ਼ਨ ਟੀਵੀ ਦਾ ਸਾਰਿਆਂ ਦਾ ਬੜਾ ਧੰਨਵਾਦ ਆ। ਦੇਖੋ, ਇਹ ਜਿਹੜਾ ਆਪਾਂ ਨਾ ਕੋਈ ਸੋਚ ਕੇ ਨਹੀਂ ਸੀ ਤਿਆਰ ਕੀਤਾ ਵੀ ਇਹਦੇ ਨਾਲ ਇੰਨੇ ਹਾਰਟ ਦੇ ਮਰੀਜ਼ ਠੀਕ ਹੋ ਜਾਣਗੇ, ਸਮਝ ਗਏ? ਹਾਂ, ਇੱਕ ਆਪਾਂ ਨੇ ਸੋਚ ਸੀਗੀ ਵਾਤ ਪਿੱਤ ਕਫ ਤ੍ਰੀ ਦੋਸ਼ ਦੇ ਵਿੱਚ ਕੰਮ ਆਉਂਦਾ ਹਨਾ, ਵੀ 148 ਬਿਮਾਰੀਆਂ ਦੇ ਵਿੱਚ ਇਹ ਕੰਮ ਆਊਗਾ, ਤੇ ਪ੍ਰੋਪਰ ਇਹ ਬਣਾਇਆ ਹਾਰਟ ਦੇ ਮਰੀਜ਼ਾਂ ਲਈ ਸੀ, ਕਿਉਂਕਿ ਉਦੋਂ ਹਾਰਟ ਦੇ ਮਰੀਜ਼ਾਂ ਦੀ ਗਿਣਤੀ ਕਾਫੀ ਵੱਧ ਗਈ ਸੀ। ਸਿਰਫ ਇਹੀ ਕਾੜਾ ਰਹਿ ਗਿਆ ਸੀ ਵੀ ਜਿਹੜਾ ਨਾਲ ਨਹੀਂ ਸੀ ਲਾ ਪਾ ਰਹੇ ਸੀ, ਤੇ ਫਿਰ ਇਹ ਤਿਆਰ ਕੀਤਾ ਗਿਆ। ਹੌਲੀ ਹੌਲੀ ਇਹਦੇ ਵਿੱਚ ਹੋਰ ਵੀ ਸੁਧਾਰ ਹੋਇਆ। ਤੇ ਪਹਿਲਾਂ ਸਾਨੂੰ ਤਾਂ ਜੜੀ ਬੂਟੀਆਂ ਲੈਣ ਲਈ ਬੜੀ ਦਿੱਕਤ ਆ ਰਹੀ ਸੀ, ਹੈ ਨਾ, ਕੋਈ ਕਿਤੋਂ ਮਿਲ ਰਹੀ ਸੀ, ਕੋਈ ਕਿਤੋਂ ਮਿਲ ਰਹੀ ਸੀ, ਪਰ ਹੁਣ ਇਹ ਆ ਵੀ ਇੱਕੋ ਜਗ੍ਹਾ ਤੋਂ ਹੋ ਜਾਂਦਾ ਕੰਮ ਇਹਦਾ। ਪਰ ਇਹ ਆ ਵੀ ਰੱਬ ਦੀ ਕਿਰਪਾ ਨਾਲ ਇਹਦਾ ਰਿਜ਼ਲਟ ਬੜਾ ਆਇਆ।
ਅੱਛਾ ਬਾਬਾ ਜੀ, ਜਦੋਂ ਤੁਸੀਂ ਗੱਲ ਕੀਤੀ ਵੀ ਮੈਂ ਕਾੜਾ ਬਣਾਇਆ ਜਾਂ ਮੇਰੇ ਕੋਲ ਹਾਰਟ ਦੇ ਪੇਸ਼ੈਂਟ ਹੈ, ਜਦੋਂ ਤੁਹਾਡੇ ਕੋਲ ਕੋਈ ਪੇਸ਼ੈਂਟ ਆਉਂਦਾ, ਉਹਦੀ ਟ੍ਰੀਟਮੈਂਟ ਕਰਨ ਤੋਂ ਪਹਿਲਾਂ ਕੀ ਡਾਇਗਨੋਸਿਸ ਦੇਖਦੇ ਹੋ, ਕੀ ਇਹਦਾ ਕਹਿ ਸਕਦੇ ਟੈਸਟ ਹੋਣੇ ਚਾਹੀਦੇ ਆ, ਕਿੱਦਾਂ ਦੇ ਟੈਸਟ ਲੈ ਕੇ ਆਵੇ ਜਾਂ ਤਾਂ ਕਿ ਤੁਹਾਨੂੰ ਪਤਾ ਲੱਗੇ ਕਿ ਇਹਦੇ ਵਿੱਚ ਆਹ ਪ੍ਰੋਬਲਮ ਹੈ, ਇਹਦਾ ਇਲਾਜ ਇਸ ਤਰ੍ਹਾਂ ਹੋ ਸਕਦਾ?
ਹਾਰਟ ਦੇ ਮਰੀਜ਼ ਜਿੰਨੇ ਵੀ ਆਉਂਦੇ ਆ, ਪ੍ਰੋਪਰ ਆਪਣੇ ਕੋਲੇ ਹਾਰਟ ਦੇ ਡਾਕਟਰ ਕੋਲੋਂ ਦਵਾਈਆਂ ਚੱਲਦੀਆਂ ਹੁੰਦੀਆਂ ਨੇ, ਉਹੀ ਆਉਂਦੇ ਆ। ਇਹ ਨਹੀਂ ਵੀ ਕੋਈ ਹਾਰਟ ਦਾ ਮਰੀਜ਼ ਆਪਾਂ ਸਿੱਧਾ ਹੀ ਆਪਣੇ ਕੋਲੇ ਆ ਜਾਊਗਾ। ਜਿਹੜੇ ਬੰਦੇ ਦੀ ਹਾਰਟ ਦੇ ਡਾਕਟਰ ਤੋਂ ਦਵਾਈ ਨਹੀਂ ਚੱਲਦੀ ਹੁੰਦੀ, ਆਪਾਂ ਉਹਨੂੰ ਪਹਿਲਾਂ ਭੇਜੀਦਾ ਵੀ ਹਾਰਟ ਦੇ ਡਾਕਟਰ ਤੋਂ ਪਹਿਲਾਂ ਕਨਫਰਮ ਕਰਾਓ। ਜਿੰਨਾ ਚਿਰ ਉਹ ਕਨਫਰਮ ਨਹੀਂ ਹੁੰਦਾ, ਉਹਦੀ ਇਕੋ ਨਹੀਂ ਹੁੰਦੀ, TMT ਨਹੀਂ ਹੁੰਦੀ, ਸਿਟੀ ਐਂਜੀਓਗ੍ਰਾਫੀ ਨਹੀਂ ਹੁੰਦੀ ਜਾਂ ਐਂਜੀਓਗ੍ਰਾਫੀ ਨਹੀਂ ਹੁੰਦੀ, ਓਨਾ ਚਿਰ ਆਪਾਂ ਉਹਦਾ ਕੋਈ ਇਲਾਜ ਨਹੀਂ ਕਰਦੇ। ਠੀਕ ਹੈ, ਕਿਉਂਕਿ ਦੇਖੋ ਹਰ ਬੰਦੇ ਦੀ ਜਾਨ ਕੀਮਤੀ ਹੈ, ਆਪਾਂ ਕਿਸੇ ਤੇ ਰਿਸਕ ਨਹੀਂ ਲੈ ਸਕਦੇ।
ਔਰ ਜਿੰਨੇ ਵੀ ਮਰੀਜ਼ ਬੈਠੇ ਆ, ਅੰਗਰੇਜ਼ੀ ਦਵਾਈ ਆਪਾਂ ਹੌਲੀ ਹੌਲੀ ਘਟਾਈ ਦੀ ਆ, ਇੱਕਦਮ ਕਿਸੇ ਦੀ ਵੀ ਬੰਦ ਨਹੀਂ ਕਰਦੇ।
ਤੇ ਬਾਬਾ ਜੀ, ਜਿੱਦਾਂ ਹਾਰਟ ਦੀ ਗੱਲ ਕਰੀਏ, ਜਦੋਂ ਹਾਰਟ ਦਾ ਪੇਸ਼ੈਂਟ ਤੁਹਾਡਾ, ਉਹਦੇ ਸਿੰਪਟਮ ਕੀ ਹੁੰਦੇ ਆ? ਕਿਵੇਂ ਉਹਨੂੰ ਪਤਾ ਲੱਗਦਾ ਕਿ ਮੇਰੇ ਹਾਰਟ 'ਚ ਪ੍ਰੋਬਲਮ ਆਈ ਹੈ, ਮੈਨੂੰ ਆਹ ਚੀਜ਼ ਹੈ? ਕਿਹੜੀ ਨਿਸ਼ਾਨੀ ਹੁੰਦੀ ਹੈ ਕਿ ਬਾਡੀ ਦੱਸਦੀ ਹੈ ਕਿ ਆਹ ਤੁਹਾਡੇ ਹਾਰਟ 'ਚ ਪ੍ਰੋਬਲਮ ਆ ਗਈ?
ਬਿਲਕੁਲ, ਇਹਦੇ ਵਿੱਚ 90% ਬੰਦਿਆਂ ਨੂੰ ਸਾਹ ਚੜ੍ਹਦਾ ਹੁੰਦਾ ਜੀ, ਤੁਰਿਆ ਨਹੀਂ ਜਾਂਦਾ, ਪੌੜੀ ਚੜ੍ਹਦੇ ਦਿੱਕਤ ਆਉਂਦੀ ਆ, ਨਹਾਉਂਦੇ ਦਿੱਕਤ ਆਉਂਦੀ ਆ। ਕੁਛ ਮਰੀਜ਼ਾਂ ਦੇ ਇੱਥੇ ਗਲ 'ਚ ਖਿੱਚ ਪੈਂਦੀ ਆ, ਕਈਆਂ ਦੇ ਬਾਂਹ 'ਚ ਦਰਦ ਆਉਂਦਾ ਗਾ, ਕਈਆਂ ਦੇ ਛਾਤੀ 'ਚ ਖਿੱਚ ਪੈਂਦੀ ਆ, ਛਾਤੀ 'ਚੋਂ ਸਾਹ ਲੈਣਾ ਔਖਾ ਹੋ ਜਾਂਦਾ। ਹੁਣ ਕਈ ਬਜ਼ੁਰਗ ਐਸੇ ਆ ਵੀ ਜਿਹੜੇ ਰਾਤ ਨੂੰ ਬਹਿ ਕੇ ਗੁਜ਼ਾਰਾ ਕਰਦੇ ਸੀ, ਸੌਂ ਨਹੀਂ ਸੀ ਪਾਉਂਦੇ, ਡਬਲ ਡਬਲ ਤਿੰਨ ਤਿੰਨ ਸਿਰਹਾਣੇ ਲੈ ਕੇ ਬੈਠੇ ਨੀਂਦ ਲੈਂਦੇ ਸੀ। ਜਦੋਂ ਬੰਦਾ ਆਪਣੇ ਕੋਲੇ ਦਵਾਈ ਖਾਂਦਾ, 2-2.5 ਕਿਲੋਮੀਟਰ ਸੈਰ ਕਰਨ ਲੱਗ ਜਾਂਦਾ, ਉਹਨੂੰ ਆਪਣੇ ਆਪ ਨੂੰ ਫੀਲ ਹੋਣ ਲੱਗਦਾ ਵੀ ਮੈਂ ਪਹਿਲਾਂ ਵਾਲੀ ਸਥਿਤੀ 'ਚ ਆ ਗਿਆ। ਔਰ ਤੁਸੀਂ ਜਿਹੜੇ ਵੀ ਮਰੀਜ਼ ਤੋਂ ਪੁੱਛੋਗੇ ਜਿਹੜਾ 2-2.5 ਮਹੀਨੇ ਦਵਾਈ ਖਾਂਦਾ, ਉਹਨੂੰ ਹਰ ਮਰੀਜ਼ ਆਪ ਕਹਿੰਦਾ ਵੀ ਮੈਨੂੰ ਪਹਿਲਾਂ ਨਾਲੋਂ ਫਰਕ ਆ, ਮੈਂ ਤੁਰਨ ਲੱਗ ਗਿਆ। ਕਿਉਂਕਿ ਚੱਲਣੋਂ ਹੀ ਰਹਿ ਜਾਂਦਾ ਬੰਦਾ।
ਅੱਛਾ, ਜਿਹੜਾ
ਜਿਵੇਂ ਜਿਵੇਂ ਉਹ ਦਵਾਈ ਖਾਈ ਜਾਂਦਾ, ਉਵੇਂ ਉਵੇਂ ਉਹ ਬੈਠੀ ਜਾਂਦਾ, ਕਿਉਂਕਿ ਉਹਦੀ ਹਾਰਟ ਪੰਪਿੰਗ ਘਟੀ ਜਾਂਦੀ ਆ, ਬਲੋਕੇਜ ਵਧੀ ਜਾਂਦੀ ਆ। ਆਪਣੇ ਜਦੋਂ 2 ਮਹੀਨੇ ਦਵਾਈ ਖਾਂਦਾ, ਉਹਨੂੰ ਸਾਹ ਸੌਖਾ ਹੋ ਜਾਂਦਾ। ਇਸੇ ਕਾਰਨ ਇਹੀ ਆ ਵੀ ਆਪਣੇ ਕੋਲੇ ਮਰੀਜ਼ਾਂ ਦਾ ਕਾਰਨ ਹੀ ਇਹੀ ਆ ਕਿ ਜਦੋਂ ਮਰੀਜ਼ ਬੋਲਦਾ ਠੀਕ ਹੋਇਆ ਤਾਂ ਨੈਚੁਰਲੀ ਗੱਲ ਆ, ਜਿੱਥੇ ਮਰੀਜ਼ ਬੋਲਦਾ ਉੱਥੇ ਮਰੀਜ਼ਾਂ ਨੇ ਭੱਜਣਾ ਹੀ ਭੱਜਣਾ।
ਬਹੁਤ ਸਾਰੇ ਪੇਸ਼ੈਂਟ ਕਹਿੰਦੇ ਮੈਂ ਦੋ ਵਾਰ ਵੀ ਕਾੜਾ ਪੀਤਾ, ਮੈਨੂੰ ਫਰਕ ਨਹੀਂ ਪਿਆ। ਕੀ ਜਿਹੜੀ ਟ੍ਰੀਟਮੈਂਟ ਹੈ ਉਹਦੇ ਰੋਗ ਦੇ ਹਿਸਾਬ ਨਾਲ ਹੁੰਦੀ ਹੈ ਕਿ ਇਹਦਾ ਰੋਗ ਹੈ ਨਾ, ਇਹਨੂੰ ਇੰਨਾ ਚਿਰ ਟ੍ਰੀਟਮੈਂਟ ਹੋਣੀ ਚਾਹੀਦੀ ਤਾਂ ਹੀ ਫਿੱਟ ਹੈ? ਨਹੀਂ ਤਾਂ ਬਹੁਤ ਸਾਰੇ ਪੇਸ਼ੈਂਟ ਕਹਿੰਦੇ ਮੈਂ ਯਾਰ ਤਿੰਨ ਵਾਰ ਪੀ ਲਿਆ, ਮੈਂ ਠੀਕ ਨਹੀਂ ਹੋਇਆ। ਕੀ ਲੱਗਦਾ ਉਹ ਪ੍ਰੋਪਰ ਟ੍ਰੀਟਮੈਂਟ ਨਹੀਂ ਲੈ ਰਹੇ?
ਕਈ ਬੰਦੇ ਪਰਹੇਜ਼ ਨਹੀਂ ਕਰਦੇ। ਵੈਸੇ ਇਹ ਜ਼ਰੂਰੀ ਨਹੀਂ ਆਪਾਂ ਵੀ ਹਰ ਬੰਦੇ ਨੂੰ ਮਹੀਨੇ ਬਾਅਦ ਹੀ ਫਰਕ ਆ ਜਾਊਗਾ। ਕਈਆਂ ਨੂੰ ਮਹੀਨੇ ਬਾਅਦ ਫਰਕ ਆ ਜਾਂਦਾ, ਕਿਸੇ ਨੂੰ 2 ਮਹੀਨੇ ਬਾਅਦ ਆਉਂਦਾ, ਕਿਸੇ ਨੂੰ 3 ਮਹੀਨੇ ਬਾਅਦ ਆਉਂਦਾ। ਹਰ ਮਰੀਜ਼ ਦੀ ਬਾਡੀ ਲੈਂਗੁਏਜ ਇੱਕੋ ਜਿਹੀ ਨਹੀਂ ਹੁੰਦੀ, ਹਰ ਮਰੀਜ਼ ਦੇ ਖਾਣ ਪੀਣ ਦਾ ਤਰੀਕਾ ਇੱਕੋ ਜਿਹਾ ਨਹੀਂ ਹੈਗਾ। ਕੋਈ ਪ੍ਰੋਪਰ ਡਾਇਗਨੋਜ਼ ਤਰੀਕੇ ਨਾਲ ਕਰਦਾ, ਕੋਈ ਐਨ ਪ੍ਰੋਪਰ ਡਾਇਗਨੋਜ਼ ਉਹਨੂੰ ਧਿਆਨ ਨਾਲ ਨਹੀਂ ਕਰਦਾ। 10-15% ਐਸੇ ਵੀ ਬੰਦੇ ਹੁੰਦੇ ਆ ਜਿਹੜੇ ਪ੍ਰੋਪਰ ਪਰਹੇਜ਼ ਨਹੀਂ ਕਰਦੇ, ਸਮਝ ਗਏ? ਉਹ ਜੀਭ ਦਾ ਸਵਾਦ ਉਹਨਾਂ ਤੋਂ ਨਹੀਂ ਛੱਡਿਆ ਜਾਂਦਾ, ਉਹ ਸਾਨੂੰ ਲਾਂਭੇ ਦੇ ਦਿੰਦੇ ਆ ਵੀ ਅਸੀਂ ਫਰਕ ਨਹੀਂ ਪਿਆ। ਇੱਕ ਬੰਦਾ ਤਾਂ ਕਹਿੰਦਾ ਵੀ ਮੈਨੂੰ 15 ਦਿਨ ਜਾਂ ਮਹੀਨੇ 'ਚ ਫਰਕ ਪੈ ਗਿਆ, ਇੱਕ ਬੰਦਾ ਕਹਿ ਰਿਹਾ ਮੈਂ 2 ਮਹੀਨੇ ਦਵਾਈ ਖਾਧੀ, ਮੈਨੂੰ ਫਰਕ ਨਹੀਂ ਪਿਆ। ਸਮਝ ਕੇ ਕੋਈ ਨਾ ਕੋਈ ਰੀਜ਼ਨ ਹੋ ਸਕਦਾ ਜਾਂ ਉਹਦੀ ਬਾਡੀ ਲੈਂਗੁਏਜ 'ਚ ਫਰਕ ਆ। ਅਸੀਂ ਤਾਂ ਸਾਰਿਆਂ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਸਾਰੇ ਠੀਕ ਹੋਣ ਯਾਰ, ਸਾਰਿਆਂ ਨੂੰ ਵਧੀਆ ਹਾਈ ਕੁਆਲਿਟੀ ਦੀ ਦਵਾਈ ਦੇਈਦੀ ਆ। ਪ੍ਰੋਪਰ GMS BMS doctor ਰੱਖੇ ਹੋਏ ਆ ਜਿਹੜੇ ਅਕੋਰਡਿੰਗ ਟੂ ਕੰਡੀਸ਼ਨ ਮਰੀਜ਼ਾਂ ਦੀਆਂ ਰਿਪੋਰਟਾਂ ਚੈੱਕ ਕਰਦੇ ਆ। ਇਹ ਤਾਂ ਹੈ ਨਹੀਂ ਵੀ ਕੋਈ ਆਪਾਂ ਇੱਥੇ ਬਾਬਾ ਜੀ ਬਣ ਕੇ ਕਾੜਾ ਪਿਲਾਉਂਦੇ ਆ ਜਾਂ ਰਿਪੋਰਟ ਨਬਜ਼ਾਂ ਦੇਖ ਦੇਖ ਦਵਾਈ ਦਿੰਦੇ ਆ, ਹਨਾ। ਹਰ ਮਰੀਜ਼ ਦੀਆਂ ਰਿਪੋਰਟਾਂ ਦੇਖਦੇ ਆ। 50-50 ਸਾਲ ਦਾ ਉਹਨਾਂ ਦਾ ਤਜਰਬਾ ਹੋ ਗਿਆ, 75-75 ਸਾਲ ਦੀਆਂ ਉਮਰਾਂ ਹੋ ਗਈਆਂ ਡਾਕਟਰ ਸਾਹਿਬ ਦੀਆਂ, 72-75 ਸਾਲ ਦੇ ਆ, ਹਨਾ। ਤੇ ਇਹ ਨਹੀਂ ਹੈਗਾ ਵੀ ਕਿ ਆਪਾਂ ਫਰੈਸ਼ ਹੀ ਡਾਕਟਰ ਰੱਖੇ ਹੋਏ ਆ।
ਤੇ ਬਾਬਾ ਜੀ, ਪਰਹੇਜ਼ ਦੀ ਤੁਸੀਂ ਗੱਲ ਕੀਤੀ ਹੈ, ਲੋਕ ਜਿੱਦਾਂ ਪਰਹੇਜ਼ ਨਹੀਂ, ਵੈਸੇ ਆਪਣੀ ਨੈਚੁਰਲ ਬਾਡੀ ਨੂੰ ਫਿੱਟ ਰੱਖਣ ਦੇ ਲਈ ਕਿੱਦਾਂ ਦੀ ਖੁਰਾਕ, ਸਾਡੀ ਕਿੱਦਾਂ ਦੀ ਖੁਰਾਕ ਹੋਣੀ ਚਾਹੀਦੀ ਆ?
ਦੇਖੋ, ਨੈਚੁਰਲੀ ਮੈਂ ਹਰ ਵਾਰੀ 'ਚ ਕਹਿੰਦਾ ਵੀ ਜਿਹੜਾ ਬੰਦਾ ਵਰਜਿਸ਼ ਨਹੀਂ ਕਰਦਾ ਉਹਨੂੰ ਦੁੱਧ, ਮੀਟ, ਆਂਡਾ, ਦੇਸੀ ਘਿਓ ਜ਼ਹਿਰ ਆ।
ਫਰੂਟ ਤੇ ਸਲਾਦ, ਹਰੀ ਸਬਜ਼ੀਆਂ ਨਾਲ ਰੋਟੀ, ਜਿੰਨੀ ਨੈਚੁਰਲੀ ਸਾਦੀ ਖੁਰਾਕ ਬੰਦਾ ਖਾਊਗਾ, ਉਨਾ ਹੀ ਉਹਦਾ ਸੁਖੀ ਜੀਵਨ ਬਤੀਤ ਹੋਊਗਾ। ਜਿੰਨਾ ਆਪਾਂ ਡੱਬਾ ਬੰਦ ਕੈਮੀਕਲ ਵਾਲੀਆਂ ਚੀਜ਼ਾਂ, ਮੈਂ ਇੱਕ ਗੱਲ ਨਿਚੋੜ ਹੈ ਵੀ ਜਿਹੜਾ ਬੰਦਾ ਇਨਸਾਨ ਦੀਆਂ ਚੀਜ਼ਾਂ ਬਣਾਈਆਂ ਹੋਈਆਂ ਖਾਂਦਾ, ਬ੍ਰੈਡ, ਬਿਸਕੁਟ, ਕੋਈ ਵੀ ਚੀਜ਼ ਲਾ ਲਓ, ਉਹਦੇ ਵਿੱਚ ਕੈਮੀਕਲ ਪੈਂਦੇ ਆ, ਕਿਉਂਕਿ ਉਹਨੂੰ 10 ਦਿਨ ਜਾਂ ਮਹੀਨਾ, 2 ਮਹੀਨੇ, ਸਾਲ, 6 ਮਹੀਨੇ ਚਲਾਉਣ ਲਈ ਉਹਦੇ ਵਿੱਚ ਕੈਮੀਕਲ ਪਾਉਣਾ ਪੈਣਾ। ਇੱਕ ਨੈਚੁਰਲੀ ਤਾਜ਼ੀ ਚੀਜ਼ ਖਾਣੀ ਆ, ਸਮਝ ਗਏ? ਹੁਣ ਜ਼ਿਆਦਾਤਰ ਲੋਕ ਮੈਦੇ ਤੇ ਡਿਪੈਂਡ ਹੋ ਗਏ ਆ, ਹਰ ਚੀਜ਼ ਮੈਦੇ ਵਾਲੀ ਖਾਂਦੇ ਆ। ਹੁਣ ਮੈਦਾ ਪਚਣਾ ਕਿੰਨਾ ਔਖਾ ਹੈਗਾ, ਸਮਝ ਗਏ? ਉਹੀ ਕਾਰਨ ਹੈ ਕਿ ਬੰਦੇ ਹਰ ਤਰ੍ਹਾਂ ਦੀ ਬਿਮਾਰੀ ਦਾ ਸ਼ਿਕਾਰ ਹੋ ਰਹੇ ਆ।
ਅੱਛਾ, ਕੁਦਰਤ ਦੀ ਗੱਲ ਕੀਤੀ ਹੈ, ਕੁਦਰਤ ਦੀ ਦੇਣ ਹੈ, ਕਿਉਂਕਿ ਕਾੜਾ ਕੁਦਰਤੀ ਚੀਜ਼ਾਂ ਨਾਲ ਬਣਾਇਆ। ਪੰਜਾਬ ਦੇ ਵਿੱਚ ਇਸ ਵੇਲੇ ਕੁਦਰਤ ਦੀ ਇੱਕ ਵੱਡੀ ਮਾਰ ਪੈ ਗਈ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲੋਕਾਂ ਦੇ ਲਈ ਜਿਹੜੇ ਇਸ ਵੇਲੇ ਹੜ੍ਹਾਂ ਦੇ ਵਿੱਚ ਫਸੇ ਪਏ ਨੇ, ਬੜਾ ਬੁਰੇ ਹਾਲ ਹੋਏ ਹੋਏ ਨੇ ਪੰਜਾਬ ਦੇ?
ਇਹ ਵੀ ਦੇਖੋ, ਇੱਕ ਇਹ ਕੁਦਰਤ ਦੀ ਮਾਰ ਨਹੀਂ ਹੈਗੀ, ਇਹ ਜਿਹੜੀ ਆਪਾਂ ਕੁਦਰਤ ਨਾਲ ਖਿਲਾਵੜ ਕਰਦੇ ਹਾਂ ਉਹਦਾ ਨਤੀਜਾ।
ਜੀ।
ਅੱਜ ਤੋਂ 25, 30, 40 ਸਾਲ ਪਹਿਲਾਂ ਤੁਸੀਂ ਦਰਿਆਵਾਂ ਦਾ ਜਿਹੜਾ ਦਾਇਰਾ ਸੀ ਬਹੁਤ ਵੱਡਾ ਸੀਗਾ, ਹੁਣ ਉਹਨੂੰ ਖੇਤਾਂ 'ਚ ਤਬਦੀਲ ਕਰਤਾ ਲੋਕਾਂ ਨੇ, ਸਮਝ ਗਏ? ਹੁਣ ਉਹ ਦਰਿਆ ਤਾਂ ਰੋ ਗਏ ਭੋਰਾ ਭੋਰਾ, ਪਾਣੀ ਉਹ ਜਿੱਥੇ ਉਹਦਾ ਹੈਗਾ ਏਰੀਆ ਉੱਥੇ ਤੱਕ ਉਹ ਚਲਿਆ ਜਾਂਦਾ ਹੈਗਾ, ਸਮਝ ਗਏ? ਇਹ ਨਹੀਂ ਹੈਗਾ ਦਰਿਆਵਾਂ ਦੀ ਸਫਾਈ ਨਹੀਂ ਹੋ ਰਹੀ, ਸਮਝ ਗਏ? ਕਿਤੇ ਨਾ ਕਿਤੇ ਤਾਂ ਸਾਨੂੰ ਖਮਿਆਜਾ ਭੁਗਤਣਾ ਹੀ ਪੈਣਾ ਨਾ, ਸਾਡੀਆਂ ਆਪਣੀ ਗਲਤੀਆਂ ਦਾ ਹੀ ਖਮਿਆਜਾ ਭੁਗਤਦੇ ਹਾਂ, ਚਾਹੇ ਉਹ ਕਿਸੇ ਦੀ ਵੀ ਲੈ ਲਓ, ਹੈਗੀ ਆ ਸਾਡੀ ਆਪਣੇ ਪੰਜਾਬ ਦੀਆਂ ਹੀ ਹੈਗੀ।